ਇੱਕ ਵਾਰੀ ਫੇਰ ਮੇਰੇ ਵੱਲੋਂ ਸਭ ਨੂੰ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। मैं मैं हूं आपका धीरज गाचली भैया और आप सभी का एक बार फिर से स्वागत है हमारे Gachaliz Channel में। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਸਾਡਾ ਜਿਹੜਾ P S T S E ਦਾ ਰਿਜ਼ਲਟ ਆ ਚੁੱਕਿਆ ਆ ਅਤੇ ਉਹਦੇ ਵਿੱਚ ਪੰਜ ਸੌ ਬੱਚੇ ਡ- ਬੱਚੇ ਆਏ ਸੀ ਅਤੇ ਜਿਹਨਾਂ ਜਿਹਨਾਂ ਬੱਚਿਆਂ ਦਾ ਤਾਂ ਆਇਆ, ਉਹਨਾਂ ਨੂੰ ਤਾਂ ਕੰਗ੍ਰੈਚੁਲੇਸ਼ਨਸ, ਬਟ ਜਿਹਨਾਂ ਬੱਚਿਆਂ ਦਾ ਨਹੀਂ ਆਇਆ, ਉਹਨਾਂ ਨੂੰ ਕੋਈ ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ ਹੈਗੀ ਆ, ਕਿਉਂਕਿ ਤੁਹਾਨੂੰ ਵੀ ਪਤਾ ਹੈ ਕਿ ਜੋ ਅਸੀਂ ਸਾਡਾ ਕੁਛ ਨਹੀਂ ਮਤਲਬ ਕਿ ਪੂਰਾ ਹੁੰਦਾ ਆ ਜੋ ਅਸੀਂ ਸੋਚਿਆ ਹੁੰਦਾ ਹੈ, ਬਟ ਜੋ ਆਪਾਂ ਸਿੱਖਿਆ ਹੁੰਦਾ ਨਾ, ਉਹ ਮਤਲਬ ਕਿ ਸਾਡੇ ਕੋਲ ਜੇ ਸਾ ਜੇ ਸਾਡਾ ਕੋਈ ਐਗਜ਼ਾਮ ਨਹੀਂ ਕਲੀਅਰ ਹੁੰਦਾ, ਉਹ ਤੋਂ ਸਾਨੂੰ ਇਹ ਸਿੱਖਣ ਨੂੰ ਮਿਲਦਾ ਕਿ ਅਸੀਂ ਉਹ ਤੋਂ ਕੁਛ ਸਿੱਖਿਆ ਆ। ਸਿੱਖਣ ਨੂੰ ਤਾਂ ਸਾਨੂੰ ਮਿਲਿਆ ਨਾ, ਕੋਈ ਟੈਨਸ਼ਨ ਲੈਣ ਦੀ ਗੱਲ ਨਹੀਂ, ਹੋਰ ਬਥੇਰੇ ਤੁਹਾਡੇ ਐਗਜ਼ਾਮ ਆ ਜਾਣੇ ਅੱਗੇ ਜਿਹੜੇ scholarship ਵਾਲੇ ਆ। ਅਤੇ ਅੱਜ ਵਾਲੀ ਵੀਡੀਓ ਵਿੱਚ ਜਿਵੇਂ ਕਿ ਟੈਂਥ ਵਾਲੇ ਬੱਚਿਆਂ ਦਾ ਤੁਹਾਨੂੰ ਪਤਾ ਹੀ ਹੈ ਕਿ ਸਾਡਾ ਚਾਰ ਅਪ੍ਰੈਲ ਨੂੰ ਵੀ ਸਾਡੇ ਟੈਂਥ ਦੇ P S E B ਦੇ ਬੋਰਡ ਦੇ ਸਾਡੇ ਹੋਏ ਆ, ਆਪਣੇ ਪੇਪਰ ਹੋਏ ਆ, ਅਤੇ ਉਹਦੇ ਲਈ ਹੁਣ ਬੱਚਿਆਂ ਨੂੰ ਬਹੁਤ ਜ਼ਿਆਦਾ ਇੰਤ ਇੰਤਜ਼ਾਰ ਆ ਕਿ, ਸੋਰੀ, ਬੱਚਿਆਂ ਨੂੰ ਕਹਿ ਰਿਹਾ ਮੈਂ ਕਿ ਸ ਮੇਰੇ ਵੀਰ ਭੈਣਾਂ ਨੂੰ ਬਹੁਤ ਜ਼ਿਆਦਾ ਇੰਤਜ਼ਾਰ ਆ ਰਿਹਾ ਕਿ ਵੀ ਸਾਡਾ ਰਿਜ਼ਲਟ ਕਦੋਂ ਆਵੇਗਾ। ਅਤੇ ਉਹਦੇ ਵਿੱਚ ਮਤਲਬ ਕਿ ਅਸੀਂ ਵੀ ਅੱਜ ਵਾਲੀ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਸਾਡਾ ਰਿਜ਼ਲਟ ਮਤਲਬ ਕਿ ਅਠਾਈ ਜਾਂ ਫਿਰ ਕਿੰਨੇ ਤਰੀਕ ਨੂੰ ਆਊਗਾ ਜਾਂ ਫਿਰ ਕਿੱਦਾਂ ਆਊਗਾ, ਹੈ ਨਾ। ਅਤੇ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਿਆਂ ਕਿ ਜਿਵੇਂ ਕਿ ਸਾਡਾ ਜਿਹੜਾ P S T S E ਦਾ ਰਿਜ਼ਲਟ ਸੀਗਾ, ਹੈ ਨਾ, P S T S E ਦਾ, P S T S E, ਜਿਹਨਾਂ ਜਿਹਨਾਂ ਬੱਚਿਆਂ ਨੇ ਨਹੀਂ ਹਾਲੇ ਉਹਦਾ ਰਿਜ਼ਲਟ ਦੇਖਿਆ ਹੈਗਾ ਜਾਂ ਨਹੀਂ ਚੈੱਕ ਕੀਤਾ ਹੈਗਾ ਆ, ਉਹ ਉਹਦੀ ਅਸੀਂ ਵੀਡੀਓ ਪਾ ਤੁਸੀਂ ਪਾਈ ਹੋਈ ਆ। ਲਿੰਕ ਅਸੀਂ ਇਹਦਾ ਡਿਸਕ੍ਰਿਪਸ਼ਨ ਬਾਕਸ ਵਿੱਚ ਵੀ ਚਲੋ ਪਾ ਦਾਂਗੇ, ਤੁਸੀਂ ਦੇਖ ਲਿਓ, ਉੱਥੇ ਵੀਡੀਓ ਚੈੱਕ ਕਰ ਲਿਓ। ਅਤੇ ਸਾਡੇ ਮਤਲਬ ਕਿ ਤਿੰਨ ਐਗਜ਼ਾਮ ਪਏ ਸੀਗੇ। ਦੇਖੋ, ਜਿਹੜੇ ਜਿਹੜੇ ਬੱਚਿਆਂ ਨੇ ਪਾਇਆ ਹੋਣਾ, ਇੱਕ ਤਾਂ P S T S E ਦਾ ਦੋ ਫਰਵਰੀ ਨੂੰ ਪਿਆ ਸੀ, ਉਹ ਤਾਂ ਚਲੋ ਰਿਜ਼ਲਟ ਆ ਗਿਆ ਸਾਡਾ, ਹੈ ਨਾ, ਕੱਲ੍ਹ ਚਲੋ ਆ ਗਿਆ ਸੀਗਾ। ਦੂਸਰੇ ਨੰਬਰ 'ਤੇ ਸਾਡਾ ਬੋਰਡ ਦਾ ਪੇਪਰ ਸੀਗਾ। ਤੀਸਰੇ ਨੰਬਰ 'ਤੇ ਸੀ ਸਾਡਾ ਸਕੂਲ ਆਫ ਐਮੀਨੈਂਸ ਅਤੇ ਮੈਰੀਟੋਰੀਅਸ ਦਾ। ਉਹਦੀ ਵੀ ਜੇਕਰ ਕੋਈ ਅਪਡੇਟ ਆਉਂਦੀ ਹੈ ਨਾ, ਅਸੀਂ ਇਹ ਵਾਲੀ ਵੀਡੀਓ 'ਤੇ ਅਸੀਂ ਆਪਣੇ ਚੈਨਲ 'ਤੇ ਗਾਚਲੀ, ਆਪਣੇ ਸਾਰਿਆਂ ਦੇ ਚੈਨਲ 'ਤੇ ਜਿਹੜਾ ਹੈਗਾ ਆਪਣਾ Gachaliz Channel 'ਤੇ ਪਾਵਾਂਗੇ। ਤੁਸੀਂ ਮਤਲਬ ਕਿ ਨਾ ਬੈਲ ਆਈਕਨ ਦਬਾ ਲਿਓ, ਨਹੀਂ ਤਾਂ ਕਿਉਂ ਇੱਦਾਂ ਹੁੰਦਾ ਫਿਰ ਸਾਨੂੰ ਪਤਾ ਪਤਾ ਨਹੀਂ ਲੱਗਦਾ ਹੈਗਾ ਫਿਰ ਕਦੋਂ ਵੀਡੀਓ ਆ ਗਈ ਜਾਂ ਕਿੱਦਾਂ ਆ ਗਈ, ਹੈ ਨਾ। ਨਾਲ ਹੀ ਮਤਲਬ ਕਿ ਜਦੋਂ ਆਏ, ਚੱਲ ਤੁਸੀਂ ਦੇ ਦੇਖ ਲਿਓ, ਤੁਹਾਨੂੰ ਨਾਲ ਦੀ ਨਾਲ ਮਤਲਬ ਕਿ ਲਾਈਵ ਅਪਡੇਟ ਪਤਾ ਚੱਲ ਜਾਵੇ। ਅਤੇ ਅੱਜ ਵਾਲੀ ਵੀਡੀਓ ਵਿੱਚ ਹੈਗਾ ਆ ਵੀ ਸਾਡਾ ਟੈਂਥ ਦਾ P S E B tenth class ਦਾ ਬੋਰਡ ਦਾ ਰਿਜ਼ਲਟ ਕਿਸ ਤਰ੍ਹਾਂ ਆਵੇਗਾ, ਤਾਂ ਮੈਂ ਤੁਹਾਨੂੰ ਦਿਖਾ ਦਿਆਂ। ਇੱਥੇ ਇੱਕ ਇੱਥੇ ਡਿਪਾਰਟਮੈਂਟ ਵੱਲੋਂ ਪਤਾ ਨਹੀਂ ਆਈ ਹੋਈ ਆ, ਦੇਖੋ ਲਿਖਿਆ ਵਾ P S E B class tenth result will be announced on twenty eight April. Punjab School ਸਿੱਖਿਆ ਬੋਰਡ, ਤਾਰੀਖ ਬਾਈ ਅਪ੍ਰੈਲ ਦੋ ਹਜ਼ਾਰ ਪੱਚੀ। ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਜਾਣਕਾਰੀ ਦਿੱਤੀ ਜਾਂਦੀ ਹੈ ਕਿ ਦਸਵੀਂ ਜਮਾਤ ਦਾ ਨਤੀਜਾ ਅਠਾਈ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਐਲਾਨਿਆ ਜਾਵੇਗਾ। ਸਮੂਹ ਸਰਕਾਰੀ ਅਤੇ ਪ੍ਰਾਈਵੇਟ ਸਕੂਲਾਂ ਨੂੰ ਇਹ ਹਦਾਇਤ ਦਿੱਤੀ ਜਾਂਦੀ ਹੈ ਕਿ ਉਹ ਵਿਦਿਆਰਥੀਆਂ ਦੇ ਪ੍ਰੈਕਟੀਕਲ ਦੇ ਅੰਕ ਬਾਈ ਅਪ੍ਰੈਲ ਦੋ ਹਜ਼ਾਰ ਪੱਚੀ ਤੱਕ ਅਪਲੋਡ ਕਰ ਦੇਣ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਜਿਹੜੇ ਸਾਡੇ ਚਾਰ ਅਪ੍ਰੈਲ ਨੂੰ ਤਾਂ ਪੇਪਰ ਹੋ ਗਏ ਸੀ ਖਤਮ ਬੋਰਡ ਦੇ ਟੈਂਥ ਦੇ, ਅਤੇ ਵੀਹ ਅਪ੍ਰੈਲ ਤੱਕ, ਵੀਹ ਵੀਹ ਅਪ੍ਰੈਲ ਤੱਕ ਇਹ ਸੀਗਾ ਵੀ ਸਾਡੇ ਜਿਹੜੇ ਪ੍ਰੈਕਟੀਕਲ ਸੱਤ ਤੋਂ ਸਤਾਰਾਂ ਅਪ੍ਰੈਲ ਵਿੱਚ ਜਿਹੜੇ ਦੋ ਜਿੰਨੇ ਵੀ ਸਾਡੇ ਪ੍ਰੈਕਟੀਕਲ ਹੈਗੇ ਆ ਉਹ ਪੈਣੇ ਸੀਗੇ, ਅਤੇ ਵੀਹ ਨੂੰ ਅਸੀਂ ਮਤਲਬ ਸਾਡੇ ਜਿਹੜੇ ਸਕੂਲਾਂ ਵਾਲੇ ਅਧਿਆਪਕਾਂ ਨੇ ਉਹ ਸੀ ਸੀ ਜਿਹੜੀ ਵੀਹ ਵੀਹ ਮਾਰਕਸ ਉਹ ਅਪਲੋਡ ਕਰਨੇ ਸੀ, ਬਟ ਕਈ ਕਈ ਸਕੂਲਾਂ ਨੇ ਦੇਰ ਕਰਤੀ, ਇਸ ਕਰਕੇ ਉਹ ਬਾਈ ਅਪ੍ਰੈਲ ਤੱਕ ਰੱਖਿਆ ਗਿਆ। ਅਤੇ ਇੱਥੇ ਹੁਣ ਇੱਥੇ ਕਹਿ ਕਹਿ ਰਿਹਾ ਕਿ ਵੀ ਅਠਾਈ ਅਪ੍ਰੈਲ ਨੂੰ ਸਾਡਾ ਰਿਜ਼ਲਟ ਆ ਜਾਊਗਾ, ਅਤੇ ਅੱਜ ਹੋ ਗਈ ਆ ਜੀ ਤਕਰੀਬਨ ਚੌਵੀ ਤਰੀਕ, ਹਾਂਜੀ ਅੱਜ ਚੌਵੀ ਤਰੀਕ ਹੋ ਗਈ, ਚੌਵੀ ਅਪ੍ਰੈਲ ਹੋ ਗਈ ਆ, ਅਤੇ ਗੱਲ ਰਹੀ ਪੱਚੀ, ਛੱਬੀ, ਸਤਾਈ, ਅਠਾਈ, ਮਤਲਬ ਕਿ ਤਿੰਨ ਦਿਨ। ਬਾਕੀ ਦੇਖੋ ਹੁਣ ਕਿਆ ਸੱਚੀ ਅਠਾਈ ਤਰੀਕ ਨੂੰ ਸਾਡਾ ਰਿਜ਼ਲਟ ਆਉਂਦਾ ਆ, ਇਹ ਵੀ ਗੱਲ ਹੈ। ਅਤੇ ਜਦੋਂ ਰਿਜ਼ਲਟ ਆਊਗਾ ਜਾਂ ਕੋਈ ਵੀ ਹੋ ਮਤਲਬ ਕਿ ਹੋਰ ਥੋੜ੍ਹੇ ਦਿਨਾਂ ਤੱਕ, ਜੇ ਮਤਲਬ ਕਿ ਦੋ ਸਿਰਫ ਤਿੰਨ ਦਿਨ ਦਾ ਹੀ ਗੈਪ ਆ, ਜੇ ਅਠਾਈ ਤਰੀਕ ਨੂੰ ਜੇ ਸੱਚੀ ਆਇਆ ਆਇਆ ਹੋਇਆ ਤਾਂ ਆਊਗਾ ਰਿਜ਼ਲਟ। ਬਾਕੀ ਅਸੀਂ ਹੋਰ ਅਪਡੇਟ ਕਰ ਤੁਹਾਨੂੰ ਦੇਵਾਂਗੇ, ਤੁਸੀਂ ਚੈਨਲ 'ਤੇ ਜੁੜੇ ਰਹੋ, ਸਬਸਕ੍ਰਾਈਬ ਕਰ ਲਓ, ਕਿਉਂਕਿ ਸਬਸਕ੍ਰਾਈਬ ਕਰੋਗੇ ਨਾ ਫਿਰ ਤੁਹਾਨੂੰ ਔਖਾ ਨਹੀਂ ਹੋਣਾ ਹੈਗਾ ਆ। ਅਤੇ ਅਸੀਂ ਹਰ ਮਤਲਬ ਕਿ ਆਪਣੇ ਵੀਰ ਭੈਣ ਦਾ ਜੋ ਵੀ ਹੈਗਾ ਉਹ ਕਮੈਂਟ ਕਰਦੇ, ਅਸੀਂ ਉਹਦਾ ਕਮੈਂਟ ਦਾ ਆਨਸਰ ਵੀ ਦਿੰਦੇ ਹਾਂ। ਇਸ ਕਰਕੇ ਹੋਰ ਅਸੀਂ P S T S C ਦਾ ਵੀ ਪਾ ਦਿੱਤਾ ਆ, ਅਤੇ ਜਦ ਸਕੂਲ ਆਫ ਐਮੀਨੈਂਸ ਅਤੇ ਮੈਰੀਟੋਰੀਅਸ ਦਾ ਆਊਗਾ ਉਹਦੇ ਵੀ ਅਸੀਂ ਚਲੋ ਪਾ ਦੇਵਾਂਗੇ, ਹੈ ਨਾ। ਇਸ ਕਰਕੇ ਬਣੇ ਰਹੋ ਸਾਡੇ ਚੈਨਲ ਨਾਲ, ਬਣੇ ਰਹੋ ਵੀ ਤੁਹਾਨੂੰ ਸਾਰਾ ਕੁਛ ਅਪਡੇਟ ਮਿਲੀ ਜਾਵੇ। ਜੇਕਰ ਤੁਹਾਡੇ ਮਤਲਬ ਕਿ ਹੋਰ ਕੋਈ ਡਾਊਟ ਆ, ਤੁਸੀਂ ਕਮੈਂਟ ਵਿੱਚ ਲਿਖ ਸਕਦੇ ਹੋ, ਉਹਦੀ ਜੇ ਮਤਲਬ ਕਮੈਂਟ ਦੀ ਮੈਂ ਵੀਡੀਓ ਬਣਾਉਂਗਾ ਜੇ ਮੈਨੂੰ ਲੱਗਿਆ ਮਤਲਬ ਕਿ ਕਿੰਨੇ ਸਾਰੇ, ਹੈ ਨਾ, ਜੇ ਵੀ P S T S C ਦੇ ਰਿਲੇਟਡ ਹੋ ਗਿਆ ਜਾਂ ਫਿਰ ਸਕੂਲ ਆਫ ਐਮੀਨੈਂਸ ਦੇ ਰਿਲੇਟਡ। ਵੈਸੇ ਸਕੂਲ ਆਫ ਐਮੀਨੈਂਸ ਅਤੇ ਮੈਰੀਟੋਰੀਅਸ ਦੇ ਰਿਲੇਟਡ ਮੈਂ ਵੀਡੀਓ ਪਾ ਚੁੱਕਿਆ ਪਹਿਲਾਂ ਵੀ, ਇੱਕ ਮੈਂ ਲਾਈਵ ਆਇਆ ਸੀ, ਤੁਸੀਂ ਉਹ ਲਾਈਵ ਚੈੱਕ ਕਰ ਸਕ ਕਰ ਸਕਦੇ ਹੋ। ਜੇ ਹੋਰ ਤੁਹਾਨੂੰ ਲਾਈਵ ਚਾਹੀਦਾ, ਤੁਸੀਂ ਲਾਈਵ ਲਿਖ ਸਕਦੇ ਹੋ ਵੀ ਲਾਈਵ ਆਓ, ਹੈ ਨਾ, ਵੀ ਸਾਨੂੰ ਹੋਰ ਦੱਸੋ। ਲਾਈਵ ਆ ਕੇ ਚਲੋ ਇੱਦਾਂ ਰਹਿੰਦਾ ਵੀ ਚਲੋ ਫੇਸ ਟੂ ਫੇਸ ਆਪਾਂ ਮਤਲਬ ਕਿ ਚਲੋ ਫੇਸ ਤਾਂ ਚੱਲ ਤੁਸੀਂ ਚੱਲ ਨਹੀਂ ਆਪਾਂ ਨੂੰ ਦੂਸਰੇ ਦਿਖਾ ਸਕਦੇ, ਮਤਲਬ ਕਿ ਤੁਸੀਂ ਮੇਰੇ ਨਾਲ ਲਾਈਵ ਗੱਲ ਕਰ ਸਕਦੇ ਹੋ, ਉਹਦੇ ਵਿੱਚ ਇੱਦਾਂ ਹੁੰਦਾ ਆ। ਬਾਕੀ ਜੋ ਤੁਹਾਨੂੰ ਕੋਈ ਤੁਸੀਂ ਕੋਈ ਵੈਸੇ ਪੁੱਛਣਾ ਕਮੈਂਟ ਕਰ ਸਕਦੇ ਹੋ, ਜੇ ਤੁਸੀਂ ਚਾਹੁੰਦੇ ਮੈਂ ਲਾਈਵ ਆਵਾਂ ਉਹ 'ਤੇ, ਜਾਂ ਕੋਈ ਹੋਰ ਵੀਡੀਓ ਤੁਹਾਨੂੰ ਚਾਹੀਦੀ ਉਹ 'ਤੇ ਤੁਸੀਂ ਦੱਸ ਸਕਦੇ ਹੋ। ਬਾਕੀ ਮੈਂ ਤੁਹਾਨੂੰ ਦੱਸ ਦਿਆਂ, ਜਿਹੜਾ ਸਾਡਾ P S T S C ਦਾ ਰਿਜ਼ਲਟ ਸੀ ਜਿਹੜਾ ਆ ਗਿਆ ਮਤਲਬ ਕੱਲ੍ਹ ਆਇਆ, ਉਹਦੇ ਵਿੱਚ ਪੰਜ ਸੌ ਬੱਚੇ ਆਏ ਆ। ਪੰਜ ਸੌ ਬੱਚਿਆਂ ਵਿੱਚੋਂ ਜਿਹਨੇ ਬੱਚਿਆਂ ਨੇ ਪੰਜ ਸੌ ਬੱਚਿਆਂ ਨੇ ਮਤਲਬ ਕਿ ਇਹ ਆਪਣਾ ਦੂਸਰਾ ਕੀਤਾ, ਇਹਨਾਂ ਨੂੰ ਵਜ਼ੀਫਾ ਪ੍ਰਾਪਤ ਹੋਣਾ। ਵਜ਼ੀਫਾ ਗਿਆਰ੍ਹਵੀਂ ਬਾਰ੍ਹਵੀਂ ਦਾ ਹੋਣਾ ਆ, ਅਤੇ ਗਿਆਰ੍ਹਵੀਂ ਮਤਲਬ ਕਿ ਇੱਕ ਸਾਲ ਦਾ ਚੌਵੀ ਹਜ਼ਾਰ, ਮਤਲਬ ਕਿ ਦੋ ਸਾਲਾਂ ਦਾ ਕਿੰਨਾ ਹੋ ਗਿਆ? ਅਠਤਾਲੀ ਹਜ਼ਾਰ ਰੁਪਇਆ। ਬਟ ਸ਼ਰਤ ਇਹ ਆ ਸਾਨੂੰ ਸਰਕਾਰੀ ਸਕੂਲ ਵਿੱਚ ਹੀ ਰਹਿਣਾ ਪੈਣਾ ਆ। ਅਤੇ ਬਾਕੀ ਅਤੇ ਬਾਕੀ ਜਿਹਨਾਂ ਬੱਚਿਆਂ ਦਾ ਚਲੋ ਨਹੀਂ ਹੋਇਆ, ਉਹਨਾਂ ਨੂੰ ਕੋਈ ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਅੱਗੇ ਬਥੇਰੇ ਐਗਜ਼ਾਮ ਆ ਜਾਂਦੇ ਹੁੰਦੇ ਆ। ਬਾਕੀ ਤੁਸੀਂ ਇੰਨਾ ਪ੍ਰੇ ਕਰੋ ਰੱਬ ਅੱਗੇ ਵੀ ਸਾਡਾ ਜਿਹੜਾ ਬੋਰਡ ਦਾ ਐਗਜ਼ਾਮ ਆ, ਜਿਹੜਾ ਟਵੰਟੀ ਸੋਰੀ ਟਵੰਟੀ ਏਟ ਨੂੰ ਆਉਣਾ ਹੈ ਨਾ ਅਪ੍ਰੈਲ ਨੂੰ, ਵੀ ਉਹ ਸਾਡਾ ਬਹੁਤ ਵਧੀਆ ਹੋਵੇ। ਅਤੇ ਚਲੋ ਘਬਰਾਉਣ ਦੀ ਕੋਈ ਗੱਲ ਨਹੀਂ ਹੈਗੀ ਆ, ਮਤਲਬ ਕਿ ਚਲੋ ਵਧੀਆ ਹੀ ਆਉਂਦਾ ਹੁੰਦਾ ਰਿਜ਼ਲਟ। ਬਾਕੀ ਜੇਕਰ ਤੁਸੀਂ ਮੈਂ ਤੁਸੀਂ ਹਾਰਡ ਵਰਕ ਕੀਤਾ, ਤੁਹਾਡਾ ਵਧੀਆ ਹੀ ਆਉਣਾ ਰਿਜ਼ਲਟ।
ਚਲੋ, ਇਸ ਨਾਲ ਹੀ ਇੱਥੇ ਵੀਡੀਓ ਮਿਲ ਕੇ ਖਤਮ ਹੁੰਦੀ ਆ। ਅਤੇ ਜੇਕਰ ਮੈਂ ਕੋਈ ਮੇਰੇ ਕੋਲ ਕੋਈ ਜੇ ਕੋਈ ਟੋਪਿਕ ਛੁੱਟ ਗਿਆ ਜਾਂ ਕੋਈ ਕਹਿਣ ਵਾਲੀ ਚੀਜ਼ ਹੋਵੇ, ਜੇ ਮੈਂ ਰਹਿ ਗਿਆ, ਤੁਸੀਂ ਕਮੈਂਟ ਕਰ ਦਿਓ। ਇਸ ਨਾਲ ਇਹ ਵਾਲੀ ਵੀਡੀਓ ਅਸੀਂ ਇੱਥੇ ਸਮਾਪਤ ਕਰਦੇ ਹਾਂ। ਤੁਹਾਨੂੰ ਫੇਰ ਦੱਸ ਦਈਏ, ਇੱਥੇ ਦੱਸਿਆ ਵਾ ਆ ਵੀ ਅਠਾਈ ਅਪ੍ਰੈਲ ਨੂੰ ਕਹਿ ਤਾਂ ਰਹੇ ਆ ਵੀ ਕਿੰਨੇ ਵੀ ਆਉਣ ਦੀ ਸੰਭਾਵਨਾ ਤਾਂ ਹੈਗੀ ਆ। ਹੁਣ ਦੇਖੋ ਬਾਕੀ ਅਠਾਈ ਅਪ੍ਰੈਲ ਨੂੰ ਸੱਚੀ ਆਉਂਦਾ ਕਿ ਨਹੀਂ ਆਉਂਦਾ। ਚਲੋ, ਇਸ ਨਾਲ ਹੀ ਜੈ ਹਿੰਦ, ਅਸੀਂ ਫੇਰ ਮਿਲਾਂਗੇ।